ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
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 ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸੋਰਠ ਮਹਲਾ ਚੌਥਾ। ਆਪੀ ਕੰਡਾ ਆਪ ਤਰਾਜੀ ਪ੍ਰਭ, ਆਪੀ ਤੋਲ ਤਲਾਇਆ। ਆਪੀ ਸਾਹ ਆਪੀ ਬਣਜਾਰਾ,
ਵਾਹਿਗੁਰੂ,
ਆਪੀ ਬਣਜ ਕਰਾਇਆ।
ਵਾਹਿਗੁਰੂ।
ਆਪੀ ਕੰਡਾ ਆਪ ਤਰਾਜੀ ਪ੍ਰਭ, ਆਪੀ ਤੋਲ ਤਲਾਇਆ।
ਸਤਿਨਾਮ
ਆਪੀ ਸਾਹ ਆਪੀ ਬਣਜਾਰਾ,
ਨਾਮ ਵਾਹਿਗੁਰੂ।
ਆਪੀ ਬਣਜ ਕਰਾਇਆ। ਆਪੀ ਧਰਤੀ ਸਾਜੀਅਨ ਪਿਆਰੈ, ਪਿਛੀ ਟੰਕ ਚੜਾਇਆ। ਮੇਰੀ ਮਨ ਹਰ ਹਰ ਧਿਆਈ ਸੁਖ ਪਾਇਆ।
ਹਰ ਹਰ ਨਾਮ ਨਿਧਾਨ ਹੈ ਪਿਆਰ, ਗੁਰ ਪੂਰੇ ਮੀਠਾ ਲਾਇਆ। ਰਹਾਉ। ਆਪੀ ਧਰਤੀ ਆਪ ਜਲ ਪਿਆਰ, ਆਪੀ ਕਰੇ ਕਰਾਇਆ। ਆਪੀ ਹੁਕਮ ਵਰਤਦਾ ਪਿਆਰਾ, ਜਲ ਮਾਟੀ ਬਾਂਦਰ ਕਾਇਆ। ਆਪੀ ਭਉ ਪਾਇਂਦਾ ਪਿਆਰਾ, ਬਨ ਬੱਕਰੀ ਸੀ ਹੰਢਾਇਆ। ਆਪੀ ਕਾਸ਼ਟ ਆਪਾਰ ਪਿਆਰ, ਵਿੱਚ ਕਾਸ਼ਟ ਅਗਨ ਰਖਾਇਆ। ਆਪੀ ਆਪ ਵਰਤਦਾ ਪਿਆਰ, ਭੈ ਅਗਨ ਨ ਸਕੀ ਜਲਾਇਆ। ਆਪੀ ਮਾਰ ਜਿਵਾਏ ਦਾ ਪਿਆਰ, ਸਾਹ ਲੈਂਦੀ ਸਭ ਲਵਾਇਆ। ਆਪੀ ਤਾਨ ਦੀਵਾਨ ਹੈ ਪਿਆਰ, ਆਪੀ ਕਾਰੇ ਲਾਇਆ। ਜਿਉ ਆਪ ਚਲਾਈ ਤੋ ਚੱਲੀਐ ਪਿਆਰੀ, ਜਿਉ ਹਰ ਪ੍ਰਭ ਮੇਰੀ ਭਾਇ। ਆਪੀ ਜੰਤੀ ਜੰਤ ਹੈ ਪਿਆਰ, ਜਨ ਨਾਨਕ ਬਜੇ ਬਜਾਇ। ਆਪੀ ਜੰਤੀ ਜੰਤ ਹੈ ਪਿਆਰ, ਜਨ ਨਾਨਕ ਬਜੀ ਬਜਾਇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।